ਸਸ਼ੀਗਲ ਜੀ ਦੋਸਤੋ ਮਹਾਕੰਬ ਦੀ ਮਹਾ ਕਵਰੇਜ ਮਹਾਕੰਬ ਦਾ ਹਰ ਰੰਗ ਤੁਹਾਡੇ ਤੱਕ ਪਹੁੰਚਾਵਾਂਗੇ ਇਹ ਰਾਮੇਸ਼ਵਰਨ ਟੈਂਪਲ ਹੈ ਪ੍ਰਿਆਗਰਾਜ ਦੇ ਵਿੱਚ ਤੁਸੀਂ ਚਾਰ ਧਾਮ ਯਾਤਰਾ ਕਿਵੇਂ ਕਰ ਸਕਦੇ ਹੋ ਇਹ ਅੱਜ ਤੁਸੀਂ ਸਾਡੇ ਨਾਲ ਕੁਝ ਮਿੰਟ ਬਣੇ ਰਹੋ ਤਾਂ ਤੁਹਾਨੂੰ ਪ੍ਰਿਆਗਰਾਜ ਦੇ ਵਿੱਚ ਚਾਰ ਧਾਮ ਯਾਤਰਾ ਕਰਾਉਣੀ ਹੈ ਦੇਖੋ ਬਿਹਤ ਖੂਬਸੂਰਤ ਤੇ ਪਾਰਕ ਹੈ ਬਿਹਤ ਖੂਬਸੂਰਤ ਤੇ ਮੰਜ਼ਰ ਹੈ ਜਿਸ ਦਾ ਇੱਕ ਵੱਖਰਾ ਹੀ ਰੰਗ ਦੇਖਣ ਨੂੰ ਮਿਲ ਰਿਹਾ ਇਸ ਵੱਖਰੇ ਰੰਗ ਦੇ ਵਿੱਚ ਤੁਹਾਨੂੰ ਚਾਰ ਤਾਮ ਯਾਤਰਾ ਕਰਾਉਨੇ ਆ ਕਿ ਕਿਸ ਤਰ੍ਹਾਂ ਤੁਸੀਂ ਚਾਰ ਤਾਮ ਯਾਤਰਾ ਕਰ ਸਕਦੇ ਹੋ ਤਾਂ ਲਗਾਤਾਰ ਇਹ ਤੁਹਾਨੂੰ ਸਭ ਤੋਂ ਪਹਿਲਾਂ ਰਾਮੇਸ਼ਵਰ ਟੈਂਪਲ ਦਿਖਾਇਆ ਕਿ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਦੀ ਖਿੱਚ ਦਾ ਕੇਂਦਰ ਇਹ ਪਾਰਕ ਬਣਿਆ ਹੋਇਆ ਹੈ ਕਿਉਂਕਿ ਇਸ ਪਾਰਕ ਦੇ ਵਿੱਚ ਤੁਸੀਂ ਚਾਰ ਤਾਮ ਯਾਤਰਾ ਕਰ ਸਕਦੇ ਹੋ ਤਾਂ ਲਗਾਤਾਰ ਜਿਹੜੀ ਆ ਮਹਾਕੁੰਭ ਦਾ ਹਰ ਇੱਕ ਰੰਗ ਤੁਹਾਡੇ ਤੱਕ ਪਹੁੰਚਾਵਾਂਗੇ ਤਾ ਦੇਖ ਸਕਦੇ ਹੋ ਇਹ ਇੱਕ ਹੋਰ ਬਿਹਤ ਖੂਬਸੂਰਤ ਮੰਦਿਰ ਹੈ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕਲਾਤ ਕ੍ਰਿਤੀ ਜਿਹੜੀ ਆ ਉਹ ਦਿਖਾਈ ਗਈ ਆ ਸ੍ਰੀ ਮਲਿਕ ਅਰਜੁਨ ਸਵਾਮੀ ਮੰਦਿਰ ਹੈ ਇਹ ਆਂਧਰਾ ਪ੍ਰਦੇਸ਼ ਦੇ ਵਿੱਚ ਤਾਂ ਦੇਖ ਸਕਦੇ ਹੋ ਬਿਹਤ ਖੂਬਸੂਰਤ ਇਹ ਨਜ਼ਾਰਾ ਬਿਹਤ ਖੂਬਸੂਰਤ ਸ਼ਾਮ ਹੈ ਜਿੱਥੇ ਤੁਸੀਂ ਚਾਰ ਧਾਮ ਯਾਤਰਾ ਜਿਹੜੀ ਉਹ ਪ੍ਰਯਾਗ ਰਾਜ ਦੇ ਵਿੱਚ ਕਰ ਸਕਦੇ ਹੋ ਆਏ ਦੇਖੋ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆਂ ਸ਼ਾਮ ਦਾ ਮੌਸਮ ਹੈ ਤਾਂ ਸ਼ਾਮ ਦੇ ਵੇਲੇ ਦੇ ਵਿੱਚ ਇਹ ਕੁਝ ਤਸਵੀਰ ਹੋਰ ਜਿਹੜੀਆਂ ਤੁਹਾਨੂੰ ਆਨੰਦ ਦੇਣਗੀਆਂ ਇਹ ਬਹੁਤ ਖੂਬਸੂਰਤ ਨੇ ਦੇਖੋ ਕਿ ਕਿਸ ਤਰ੍ਹਾਂ ਤੁਸੀਂ ਅ ਪ੍ਰਯਾਗ ਰਾਜ ਦੇ ਵਿੱਚ ਚਾਰ ਧਾਮ ਦੀ ਯਾਤਰਾ ਕਰ ਸਕਦੇ ਹੋ ਘਰ ਬੈਠ ਕੇ ਤਾਂ ਇਹ ਮਹਾਰਾਸ਼ਟਰ ਦਾ ਇੱਕ ਮਸ਼ਹੂਰ ਟੈਂਪਲ ਦੇਖੋ ਕਿਸ ਤਰ੍ਹਾਂ ਇਸ ਕਲਾਕ੍ਰਿਤੀ ਤਾਂ ਦੇਖੋ ਕਲਾਕਾਰੀ ਦਾ ਵਰਣਨ ਕਰਨਾ ਬੇहद ਮੁਸ਼ਕਿਲ ਆ ਤਸਵੀਰ ਦੇਖੋ ਜੇ ਮੈਂ ਤੁਹਾਨੂੰ ਹੋੜ ਜਾ ਕੇ ਦਿਖਾਵਾਂ ਤਾਂ ਬਹੁਤ ਖੂਬਸੂਰਤ ਹੈ ਦੇਖੋ ਮੀਨਾਕਾਰੀ ਦੇਖੋ ਬਹੁਤ ਬਹੁਤ ਸੋਹਣੀਆਂ ਤਸਵੀਰਾਂ ਨੇ ਬਹੁਤ ਯੂਨਿਕ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਜਿਹੜਾ ਇਹ ਕਿੰਨੀ ਢੇਰ ਦੇ ਵਿੱਚ ਮੀਨਾਕਾਰੀ ਕੀਤੀ ਗਈ ਹੋਣੀ ਆ ਤੇ ਇਸ ਟੈਂਪਲ ਦੀ ਇਤਿਹਾਸਕ ਮਹੱਤਤਾ ਵੀ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਦੇ ਆ ਤਾਂ ਬਿਲਕੁਲ ਇਹ ਮਹਾਰਾਸ਼ਟਰ ਦਾ ছত্রਪਤੀ சிவாਜੀ ਟੈਂਪਲ ਹੈ ਕੈਲਾਸ਼ ਮੰਦਿਰ ਹੈ ছত্রਪਤੀ சிவாਜੀ ਨਗਰ ਮਹਾਰਾਸ਼ਟਰ ਦੇ ਕੋਲ ਹੈ ਕੈਲਾਸ਼ ਮੰਦਿਰ ਹੈ ਤਾਂ ਦੇਖੋ ਬਹੁਤ ਯੂਨਿਕ ਤਸਵੀਰਾਂ ਨੇ ਬਹੁਤ ਖਾਸ ਤਸਵੀਰਾਂ ਨੇ ਨਾਲ ਦੀ ਨਾਲ ਆਪਾਂ ਤੁਹਾਨੂੰ ਹੋਰ ਜਿਹੜੇ ਨੇ ਰੰਗ ਪ੍ਰਿਆगराज ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਨੇ ਦੇਖੋ ਤਾਂ ਬਹੁਤ ਸੋਹਣੀਆਂ ਤਸਵੀਰਾਂ ਬਹੁਤ ਯੂਨਿਕ ਤਸਵੀਰਾਂ ਚਾਰ ਧਾਮ ਦੀ ਯਾਤਰਾ ਬੈਦਨਾਥ ਟੈਂਪਲ ਦੇਖ ਸਕਦੇ ਹੋ ਦੇਵਦਰ ਚਾਰਖੰਡ ਦੇ ਵਿੱਚ ਮੌਜੂਦ ਆ ਤੇ ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆਂ ਦੇਖ ਸਕਦੇ ਹੋ ਵੈਦਨਾਸ ਟੈਂਪਲ ਬਹੁਤ ਯੂਨੀਕ ਕਲਾਕਾਰੀ ਜਿਹੜਾ ਦਾ ਕੋਈ ਜਵਾਬ ਨਹੀਂ ਹੈਗਾ ਕਿ ਕਿਸ ਤਰ੍ਹਾਂ ਦਾ ਜਿਹੜਾ ਕਲਾਕਾਰੀ ਕੀਤੀ ਗਈ ਹੈ ਤਾਂ ਅਗਲਾ ਮੰਦਰ ਤੁਹਾਡੇ ਨਾਲ ਸਾਂਝਾ ਕਰ ਰਹੇ ਆਂ ਦੇਖ ਸਕਦੇ ਹੋ ਦੇ ਸਫਰ ਤੋਂ ਲੋਕਾਂ ਦੀ ਖਿੱਚ ਦਾ ਕੇਂਦਰ ਇਹ ਪਾਰਕ ਹੈ ਬਹੁਤ ਖੂਬਸੂਰਤ ਯੂਨਿਕ ਪਾਰਕ ਤਸਵੀਰਾਂ ਜਿਹੜੇ ਨੇ ਉਹ ਲੋਕ ਖਿੱਚਵਾਉਂਦੇ ਹੋਏ ਨਜ਼ਰ ਆ ਰਹੇ ਨੇ ਸ਼੍ਰੀ ਕਾਸ਼ੀ ਵਿਸ਼ਵਨਾਥ ਬਨਾਰਸ ਕੋਲਨਾਥ ਨੂੰ ਅਗਰ ਸਭ ਤੋਂ ਪਿਆਰੀ ਜਗ੍ਹਾ ਤਾਂ ਕਾਸ਼ੀ ਹੈ ਤਾਂ ਕਾਸ਼ੀ ਵਿਸ਼ਵਨਾਥ ਦਾ ਮਾਡਲ ਹੈ ਦੇਖ ਸਕਦੇ ਹੋ ਹਰ ਇੱਕ ਚੀਜ਼ ਬਹੁਤ ਖੂਬਸੂਰਤ ਯੂਨਿਕ ਬਣਾਈ ਗਈ ਹੈ ਬਹੁਤ ਉਸੀ ਮਤਲਬ ਅਗਰ ਕਹੋਗੇ ਤਾਂ ਵਾਕੀ ਚਾਰਤਾ ਅੰਮਦੀ ਯਾਤਰਾ ਤੁਹਾਨੂੰ ਆ ਇਹ ਹੁੰਦੀ ਹੋਈ ਨਜ਼ਰ ਆਉਗੀ ਤਾਂ ਅਗਲਾ ਟੈਂਪਲ ਦੇਖੋ ਇਹ ਇਸ ਦੀ ਇਤਿਹਾਸਿਕ ਮਹੱਤਤਾ ਕੀ ਹੈ ਇਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਮੱਧ ਪ੍ਰਦੇਸ਼ ਦੇ ਵਿੱਚ ਅੰਕੇਸ਼ਵਰ ਓਂਕਾ ਓਂਕਾਰੇਸ਼ਵਰ ਮੰਦਿਰ ਹੈ ਤ ਉਹਦਾ ਮਾਡਲ ਹੈ ਤਾਂ ਦੇਖੋ ਖੂਬਸੂਰਤੀ ਦੇਖੋ ਬਈ ਤਾਂ ਵਾਕੀ ਪ੍ਰਿਆਗਰਾਜ ਦੇ ਰੰਗ ਜਿਹੜੇ ਨੇ ਉਹ ਤੁਹਾਨੂੰ ਵੇਖਣ ਨੂੰ ਮਿਲ ਰਹੇ ਨੇ ਦੇਖੋ ਖੂਬਸੂਰਤੀ ਇਸ ਮੰਦਿਰ ਦੀ ਕਲਾ ਕਿਹੋ ਜਿਹੀ ਮੂਰਤੀ ਲੱਗਦਾ ਹੈ ਇਹ ਨਹੀਂ ਕੈਮਰਾ ਜਿਵੇਂ ਤੁਹਾਨੂੰ ਦੇਖੀ ਇਹ ਤਾਂ ਹਮਰੇ ਮੰਦਿਰ ਬਿਹਤ ਉਹ ਜੈਨ ਦਾ ਮਹਾ ਕਾਲੇਸ਼ਵਰ ਮੰਦਿਰ ਹੈ ਤਾਂ ਉਹਦਾ ਮਾਡਲ ਹੈ ਦੇਖ ਸਕਦੇ ਹੋ ਤਾਂ ਬਹੁਤ ਯੂਨਿਕ ਤਸਵੀਰਾਂ ਨੇ ਬਹੁਤ ਸੋਹਣੀਆਂ ਤਸਵੀਰਾਂ ਨੇ ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਾਂ ਉੱਤਰਾਖੰਡ ਦੇ ਤੁਹਾਨੂੰ ਹੁਣ ਅਸੀਂ ਉੱਤਰਾਖੰਡ ਲੈ ਚੱਲਦੇ ਹਾਂ ਜਿੱਥੇ ਉੱਤਰਾਖੰਡ ਦਾ ਸਭ ਤੋਂ ਪ੍ਰਸਿੱਧ ਮੰਦਰ ਹੈ ਉਹਦਾ ਮਾਡਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇੱਕ ਕੇਦਾਰਨਾਥ ਮੰਦਰ ਦਾ ਮਾਡਲ ਹੈ ਦੇਖੋ ਇਹ ਕੇਦਾਰਨਾਥ ਮੰਦਰ ਮੰਦਰ ਦਾ ਮਾਡਲ ਹੈ ਤਾਂ ਦੇਖੋ ਇਸ ਇਸ ਤਰ੍ਹਾਂ ਤੁਸੀਂ ਇਸ ਵੇਲੇ ਪ੍ਰਿਆਗਰਾਜ ਦੇ ਵਿੱਚ ਮੌਜੂਦ ਹੋ ਇਸ پارک ਦੇ ਵਿੱਚ ਮੌਜੂਦ ਹੋ ਤਾਂ ਇਸ پارک ਦੇ ਵਿੱਚ ਤੁਸੀਂ ਕਿਸ ਤਰ੍ਹਾਂ ਜਿਹੜਾ ਉਹ ਚਾਰਤਾਮ ਦੀ ਯਾਤਰਾ ਕਰ ਸਕਦੇ ਹੋ ਇਹ ਬਹੁਤ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਲਗਾਤਾਰ ਜਿਹੜੇ ਨੇ ਉਹ ਪਰਿਵਾਰ ਇੰਜੋਇਮੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ ਪਰ ਜੋ ਇਹ ਤਸਵੀਰਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਉਹ ਉਤਸ਼ਾਹ ਵਧਾਉਣ ਗਿਆ ਟੂਰਿਜ਼ਮ ਨੂੰ ਬढ़ावा ਦੇਣ ਗਿਆ ਪਰ ਤਸਵੀਰ ਕਿਹੜੀਆਂ ਜਿਸ ਤਰ੍ਹਾਂ ਦੀ ਗੱਲ ਸੀ ਕਿ ਪ੍ਰਿਆਗ ਰਾਜ ਦੇ ਵਿੱਚ ਬੈਠ ਕੇ ਚਾਰ ਧਾਮ ਦੀ ਯਾਤਰਾ ਕਿਵੇਂ ਹੋ ਸਕਦੀ ਆ ਇਹ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਆ